ਲਓ ਜੀ, ਅੱਜ ਪਹੁੰਚਿਆ ਆਪਾਂ ਫਾਰਮ ਤੇ, ਤੇ ਅੱਜ ਆਪਾਂ ਮਾਰਦੇ ਹਾਂ ਫਾਰਮ ਤੇ ਕਲੀ। ਕੈਮਰਾ ਸਾਫ਼ ਕਰ ਮਾੜਾ ਜਿਹਾ। ਕਲੀ ਲੈ ਕੇ ਆਇਆ ਬਾਈ, ਕਲੀ ਮਾਰਦੇ ਹਾਂ। ਤੇ ਕਲੀ ਦੇ ਗੱਟੇ ਇਹ ਡੀ ਡੀ ਐਲ ਆ ਬਾਈ, ਜਿਹੜਾ ਕਲੀ ਦੇ ਵਿੱਚ ਪੈਂਦਾ। ਕੱਢ ਕੇ ਦਿਖਾ ਦਈਏ ਤੁਹਾਨੂੰ ਇਹਦਾ ਪੈਕਟ 'ਚੋਂ। ਇਹ ਡੀ ਡੀ ਐਲ ਆ ਬਾਈ, ਇਹ ਕਲੀ ਦੇ ਵਿੱਚ ਜ਼ਰੂਰ ਪਾਓ। ਇਹਦੇ ਨਾਲ ਕਲੀ ਦੀ ਮਨਿਆਦ ਚਾਰ ਪੰਜ ਸਾਲ ਦੀ ਹੋ ਜਾਂਦੀ ਹੈ, ਚਾਰ ਪੰਜ ਸਾਲ ਰੰਗ ਵਰਗਾ ਮਾਹੌਲ ਹੋ ਜਾਂਦਾ, ਕਲੀ ਲਹਿੰਦੀ ਨਹੀਂ ਇਹਦੇ ਨਾਲ। ਤੇ ਲੱਗੇ ਪਏ ਆ ਮਾਰਨ ਬੁਰਸ਼ਾਂ ਨਾਲ ਕਲੀ, ਤੇ ਕਿਉਂਕਿ ਫਿਰ ਦੁਆ ਪੱਲੀ ਵਗੈਰਾ ਲਾਉਣੀ ਆ, ਜਾਲੀ ਵਗੈਰਾ ਲਾਉਣੀ ਆ, ਤਾਂ ਕਰਕੇ ਕਲੀ ਮਾਰੀ ਜਾਂਦੇ ਆਪਾਂ ਫਾਰਮ ਤੇ। ਦੇਖੋ ਵਧੀਆ ਬਣੀ ਜਾਂਦਾ ਬਾਈ। ਕਲੀ ਦੇ ਬਹੁਤ ਜ਼ਿਆਦਾ ਫਾਇਦੇ ਨੇ ਮਾਰਨ ਦੇ। ਉਹ ਲੱਗ ਰਿਹਾ ਇੱਕ ਚੋਬਰ ਕਰੀ ਜਾਂਦੇ ਆ ਕੌਲੇ ਚਿੱਟੇ, ਉਹਦੇ ਕੰਧਾਂ ਵਗੈਰਾ ਵੀ ਕਰੀ ਜਾਂਦੇ ਆ। ਤੇ ਕਲੀ ਮਾਰਨ ਦੇ ਜੇ ਆਪਾਂ ਫਾਇਦਿਆਂ ਦੀ ਗੱਲ ਕਰੀਏ ਤਾਂ ਫਾਇਦੇ ਹੀ ਫਾਇਦੇ ਨੇ। ਇੱਕ ਤਾਂ ਚਾਨਣ ਵੱਧ ਰਹਿੰਦਾ, ਰੋਸ਼ਨੀ ਵੱਧ ਰਹਿੰਦੀ ਆ ਚਿੱਟੇ 'ਚ। ਤੇ ਕੰਧਾਂ ਹੁੰਦੀਆਂ ਨੇ ਆਪਣੀਆਂ ਕਾਲੀਆਂ ਕੂਲੀਆਂ, ਤਾਂ ਕਰਕੇ ਰੋਸ਼ਨੀ ਨਹੀਂ ਬਣਦੀ ਬਲਮਾਂ ਦੀ। ਤੇ ਆਪਾਂ ਜਦੋਂ ਚਿ ਚਿੱਟਾ ਕਰ ਦਿੰਦੇ ਹਾਂ, ਪਹਿਲਾਂ ਤੁਸੀਂ ਆਪਣੇ ਪਿਛਲੇ ਫਾਰਮ 'ਚ ਵੀ ਦੇਖਿਆ ਹੋਊਗਾ, ਸਾਰੇ 'ਚ ਕਲੀ ਕਰੀ ਹੋਈ ਆ। ਤੇ ਕਲੀ ਕਰਕੇ ਰੋਸ਼ਨੀ ਮੇਨ ਤਾਂ ਇੱਕ ਰੋਸ਼ਨੀ ਵਧੀਆ ਬਣਦੀ ਆ ਸਾਰੇ ਫਾਰਮ 'ਚ, ਤੇ ਦੂਜੇ ਨੰਬਰ 'ਤੇ ਫਾਰਮ ਸੋਹਣਾ ਲੱਗਦਾ। ਤੇ ਸੋਹਣਾ ਲੱਗਣ ਦੇ ਨਾਲ ਨਾਲ ਤੇ ਬਾਕੀ ਬੈਕਟੀਰੀਆ ਵਗੈਰਾ ਫੈਲਣ ਤੋਂ ਵੀ ਵਧੀਆ ਰਹਿੰਦਾ ਹੈਗਾ। ਯਾਨੀ ਕਿ ਕਲੀ ਵਗੈਰਾ ਮਾਰੀ ਜਾਂਦੇ ਆਪਾਂ, ਪਹਿਲਾਂ ਮਾਰਨ ਦਾ ਨਹੀਂ ਤਾਂ ਬਾਅਦ 'ਚੋਂ ਮਾਰੀ ਸੀ ਪਹਿਲਾਂ। ਪਹਿਲਾਂ ਮਾਰਨ ਦਾ ਇਹੀ ਕਾਰਨ ਆ ਵੀ ਪੱਲੀਆਂ ਵਗੈਰਾ ਨਹੀਂ ਲਿਬੜਨਗੀਆਂ, ਤਾਂ ਕਰਕੇ ਪਹਿਲਾਂ ਪਹਿਲਾਂ ਆਪਾਂ ਨਿਬੇੜ ਦਈਏ ਕਲੀ ਦਾ। ਤਾਂ ਕਰਕੇ ਆਪਾਂ ਕਲੀ ਦਾ ਨਿਬੇੜੀ ਜਾਂਦੇ ਨਾਲ ਦੀ ਨਾਲ। ਬਾਕੀ ਛੇਤੀ ਤੋਂ ਛੇਤੀ ਬੱਚਾ ਪਾਵਾਂਗੇ, ਤੇ ਵੀਹ ਤਰੀਕ ਨੂੰ ਆਪਣਾ ਫਿਟਿੰਗ ਵਾਲਾ ਆ ਜਾਣਾ ਮਿਸਤਰੀ। ਤੇ ਸਮਾਨ ਜਾਲੀ ਵਗੈਰਾ ਸਾਰੀ ਆਈ ਪਈ ਆ। ਤੇ ਜਿਹੜੀ ਆ ਸਟੀਲ ਪਾਈਪ ਪਾਉਣੀ ਆ ਆਪਾਂ, ਸਟੀਲ ਪਾਈਪ ਪਾਉਣੀ ਆ ਜਿਹੜੀ ਆਪਾਂ ਉਹਦੇ ਵਿੱਚ ਪਾਉਣੀ ਆ, ਇਹ ਪੱਲੀ ਵਾਲੀ ਆ ਗਈ ਸਟੀਲ ਪਾਈਪ ਜਿਹੜੀ ਪੱਲੀ ਦੇ ਵਿੱਚ ਪਾਉਣੀ ਆ। ਤੇ ਆਹ ਆ ਗਈ ਜਾਲੀ। ਜੇ ਜਾਲੀ ਦੇ ਰੇਟ ਦੀ ਗੱਲ ਕਰੀਏ ਤਾਂ ਆਪਾਂ ਨੂੰ ਇੱਕ ਸੌ ਦਸ ਰੁਪਈਏ ਪ੍ਰਤੀ ਕਿਲੋ ਮਿਲੀ ਹੈਗੀ। ਤੇ ਪੈਡ ਵਾਲੀ ਪਾਈਪ ਆ ਗਈ ਤੇ ਨਿੱਪਲ ਪਾਈਪਾਂ ਆ ਗਈਆਂ, ਤੇ ਤਾਰ ਵਗੈਰਾ ਸਾਰੀ ਪੱਲੀ ਦੀ, ਤੇ ਪੱਲੀ ਵਗੈਰਾ ਸਾਰੀ ਇਹਦੇ ਵਿੱਚ। ਤੇ ਆਹ ਆਪਣਾ ਉਹਦੇ ਵਾਲਾ ਆ ਗਿਆ ਸਿਸਟਮ ਗੇੜੀ ਵਗੈਰਾ। ਤੇ ਕੱਲੀ ਕੱਲੀ ਚੀਜ਼ ਆਪਣੀ ਆ ਚੁੱਕੀ ਆ। ਤੇ ਆਪਣੇ ਲੈਵਲ ਵਗੈਰਾ ਆ ਗਏ।
ਸਾਰੀਆਂ ਚੀਜ਼ਾਂ ਬਣੀਆਂ ਬਣਾਈਆਂ। ਮੇਨ ਬਾਈ ਜਿਹੜੇ ਆਪਣੇ ਮੁੰਡੇ ਧੂਰੀ ਵਾਲੇ ਨੇ, ਇਹਨਾਂ ਤੋਂ ਆਪਾਂ ਨੂੰ ਚ ਕੱਲੀ ਕੱਲੀ ਚੀਜ਼ ਬਣੀ ਬਣਾਈ ਮਿਲ ਜਾਂਦੀ ਆ। ਟੈਂਕੀ ਦਾ ਫਰੇਮ ਵਗੈਰਾ ਵੀ ਬੱਥਾ ਮਾਰਨ ਦੀ ਲੋੜ ਨਹੀਂ ਹੈਗੀ ਬਾਅਦ 'ਚੋਂ ਵੈਲਡਿੰਗ ਵਗੈਰਾ ਲਿਆ ਕੇ, ਤਾਂ ਕਰਕੇ ਇਹਨਾਂ ਤੋਂ ਹੀ ਸਮਾਨ ਆਪਾਂ ਪ੍ਰੈਫਰ ਕਰਦੇ ਹਾਂ ਲੈਣਾ ਵੱਧ ਤੋਂ ਵੱਧ। ਪਿਛਲੇ ਸਮਾਨ ਫਾਰਮ ਦਾ ਸਮਾਨ ਵੀ ਆਪਾਂ ਉਹਨਾਂ ਤੋਂ ਹੀ ਚੱਕਿਆ ਸੀਗਾ ਅਤੇ ਇਹ ਫਾਰਮ ਦਾ ਸਮਾਨ ਵੀ ਆਪਾਂ ਸਾਰਾ ਉਹਨਾਂ ਤੋਂ ਹੀ ਚੱਕਿਆ, ਧੂਰੀ ਵਾਲਿਆਂ ਤੋਂ, ਭਾਰਤ poultry farm ਉਹਨਾਂ ਤੋਂ ਚੱਕਿਆ। ਅਤੇ ਚਾਰ ਪੱਖੇ ਲਾ ਤੇ ਆਪਣੇ ਪੱਖਿਆਂ ਦੀ ਫਿਟਿੰਗ ਹੋ ਗਈ ਹੈਗੀ। ਪੋਲੀ ਲਾਈਟ ਕੰਪਨੀ ਦੇ ਪੱਖੇ ਨੇ ਕ੍ਰੈਪਟਨ ਦੀ ਮੋਟਰ ਨਾਲ, ਅਤੇ ਚਾਰ ਲਾਏ ਨੇ ਆਪਾਂ, ਅਤੇ ਕੇਰਾਂ ਚਾਰ ਨਾਲ ਦੇਖਦੇ ਹਾਂ ਚਲਾ ਕੇ, ਨਹੀਂ ਪੰਜਵੇਂ ਦੀ ਆਪਣੇ ਕੋਲ ਤੁਹਾਨੂੰ ਪਤਾ ਵੀ ਜਗ੍ਹਾ ਛੱਡੀ ਹੋਈ ਆਪਣੇ ਕੋਲ, ਪੰਜਵਾਂ ਵੀ ਲਾ ਦਿਆਂਗੇ ਜੇ ਲੋੜ ਪੈਂਦੀ ਆ। ਅਤੇ ਬਾਕੀ ਸਮਾਨ ਦੀ ਆਪਣੀ ਟਰਾਲੀ ਭਰੀ ਖੜ੍ਹੀ ਆ, ਅਤੇ ਦੋ ਸੌ ਲੀਟਰ ਵਾਲੀ ਟੈਂਕੀ ਅਤੇ ਬਾਲਟੀਆਂ ਅਤੇ ਫੀਡਰ ਵਗੈਰਾ ਸਾਰੇ ਸਾਰਾ ਕੁਛ ਸਮਾਨ ਆਇਆ ਪਿਆ, ਇਕੱਲੀ ਇਕੱਲੀ ਚੀਜ਼ ਲਾ ਪੱਲੀ ਵਗੈਰਾ। ਜਿਹੜੀ ਇਹ ਪੱਲੀ ਆ ਭਰਾ, ਇਹ ਪਹਿਲਾਂ ਸਾਈ ਦੇਣੀ ਪੈਂਦੀ ਆ ਆਪਾਂ ਨੂੰ ਪੱਲੀ ਦੀ, ਇਹ ਬੰਬੇ ਤੋਂ ਤਿਆਰ ਹੋ ਕੇ ਆਉਂਦੀ ਆ। ਇਹਦੀ ਦਸ ਸਾਲ ਦੀ ਗਰੰਟੀ ਆ ਪੱਲੀ ਦੀ। ਲੀਲੀ ਰੰਗ ਦੇ ਪੱਲੀ ਲਾਵਾਂਗੇ ਜਿਹੜੀ ਆਪਾਂ ਇਹ ਫਾਰਮ 'ਤੇ, ਪਹਿਲਾਂ ਵੀ ਆਪਣੇ ਫਾਰਮ 'ਤੇ ਲੀਲੀ ਲੱਗੀ ਹੋਈ ਆ। ਅਤੇ ਚਿੱਟੀ ਪੱਲੀ ਲਾਉਣ ਦਾ ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਫੈਕਟ ਵੀ ਚਿੱਟੀ ਪੱਲੀ ਕਿਉਂ ਨਹੀਂ ਲਾਉਂਦੇ ਆਪਾਂ। ਵਿੱਚ ਭਰਾ ਕਹਿੰਦੀ ਵੀ ਚਿੱਟੀ ਪੱਲੀ ਲਾਓ ਫਾਰਮ 'ਤੇ, ਚਿੱਟੀ ਲਾਓ। ਚਿੱਟੀ ਲਾਉਣ ਦਾ ਨਾ ਲਾਉਣ ਦਾ ਰੀਜਨ ਇਹ ਆ ਵੀ ਜਿਹੜੀ ਸਾਈਡ ਤੋਂ ਧੁੱਪ ਪੈਂਦੀ ਹੈ ਚਿੱਟੀ ਦੇ ਵਿੱਚ ਦੀ, ਅੰਦਰਲੀ ਸਾਈਡ ਫੁੱਲ ਚਾਨਣਾ ਰਹਿੰਦਾ ਉੱਧਰਲੀ ਸਾਈਡ ਫਾਰਮ ਦੇ, ਅਤੇ ਉੱਧਰਲੀ ਸਾਈਡ ਬੱਚਾ ਨਹੀਂ ਬਹਿੰਦਾ ਹੈਗਾ। ਤਾਂ ਕਰਕੇ ਆਪਾਂ ਦੋਨੇ ਸਾਈਡਾਂ 'ਤੇ ਅਤੇ ਲੀਲੀ ਪੱਲੀ ਲਾਵਾਂਗੇ। ਸਮਾਨ ਕੁਛ ਆ ਚੁੱਕਿਆ ਗਾ, ਦੋ ਗੇੜੇ ਸਮਾਨ ਦੇ ਆ ਚੁੱਕੇ ਨੇ, ਅਤੇ ਬਾਕੀ ਅੰਦਰ ਦਿਖਾ ਦਿੰਦੇ ਹਾਂ ਤੁਹਾਨੂੰ ਕਮਰੇ 'ਚ ਪਿਆ। ਅਤੇ ਅੱਗਿਓਂ ਦੇਖ ਲਓ ਪੱਖਿਆਂ ਦੀ ਫਿਟਿੰਗ ਸਾਰੇ ਭਰਾ ਦੇਖੋ ਜੀ। ਉਹਦੇ ਜਿਵੇਂ ਉਹ ਫਾਰਮ 'ਤੇ ਆਪਣੇ ਪਿਛਲੇ 'ਤੇ ਲੱਗੇ ਹੋਏ ਨੇ, ਉਵੇਂ ਸਾਰਾ ਕੁਛ ਇਹ 'ਤੇ ਲੱਗਿਆ ਹੋਇਆ ਹੈਗਾ। ਅਤੇ ਪੈਡ ਵਗੈਰਾ ਇਹ ਧਰੀ ਪਈ ਆਪਣੀ ਸਾਰੀ ਫਿਟਿੰਗ ਇਹਦੀ ਪੈਡ ਵਗੈਰਾ ਦੀ ਕਰਕੇ, ਅਤੇ ਪੈਨਲ ਪਿਆ ਆਪਣਾ। ਬਾਕੀ ਕਰੀ ਜਾਂਦੇ ਹਾਂ, ਤਕਰੀਬਨ ਆਪਣਾ ਪੰਦਰਾਂ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਬੱਚਾ ਪਾ ਦੇਣਾ ਫਾਰਮ 'ਚ। ਕੱਲੀ ਕੱਲੀ ਅਪਡੇਟ ਤੁਹਾਨੂੰ ਦੇਈ ਜਾਵਾਂਗੇ ਨਾਲ ਦੀ ਨਾਲ, ਅਤੇ ਜੁੜੇ ਰਹੋ। ਅਤੇ ਮੁੰਡੇ ਕਲੀ ਕਰਨ ਲੱਗ ਰਹੇ ਨੇ ਅੱਜ ਫਾਰਮ 'ਚ, ਅਤੇ ਸਾਰੀ ਕਲੀ ਕਰਕੇ ਵੀ ਵੀਡੀਓ ਪਾਵਾਂਗੇ। ਦੇਖੋ ਫਾਰਮ ਦੀ ਆਪਦੇ ਆਪ ਸ਼ੋਅ ਬਣਦੀ ਬਈ ਕਲੀ ਨਾਲ, ਤੁਸੀਂ ਦੇਖ ਹੀ ਸਕਦੇ ਹੋ ਵਿਊ। ਕਲੀ ਕਰੇ ਵਾਲਾ ਅਤੇ ਬਿਲ ਕਲੀ ਕਰੇ ਵਾਲਾ ਫਾਰਮ, ਦਿਨ ਰਾਤ ਦਾ ਫਰਕ ਆ ਭਰਾ। ਅਤੇ ਇਹ ਚੀਜ਼ ਨਾਲ ਤਾਂ ਯਾਰ ਲੁੱਕ ਹੀ ਫਾਰਮ ਦੀ ਬਦਲ ਕੇ ਰੱਖ ਜਾਂਦੀ ਹੈ। ਸਾਰਾ ਖਰਚਾ ਕੁਛ ਨਹੀਂ, ਡੇਢ ਸੌ ਰੁਪਏ ਦਾ ਆਪਣਾ ਇੱਕ ਗੱਟਾ ਕਲੀ ਦਾ ਆਇਆ ਦਸ ਕਿਲੋ ਦਾ, ਅਤੇ ਡੀ ਡੀ ਐਲ ਆਇਆ ਸੌ ਰੁਪਏ ਦਾ ਇੱਕ, ਅਤੇ ਕਲੀ ਮੁੰਡੇ ਬੁਰਸ਼ਾਂ ਨਾਲ ਕਰੀ ਜਾਂਦੇ ਆ। ਅਤੇ ਤਕਰੀਬਨ ਸੱਤ ਤੋਂ ਅੱਠ ਗੱਟੇ ਕਲੀ ਦੇ ਲੱਗਣੇ ਆ। ਚੋਬਰ ਕਰੀ ਜਾਂਦਾ ਕਲੀ।
ਤੇ ਬਾਕੀ ਸਾਰਾ ਬਣ ਕੇ ਮਿਸਤਰੀ ਦਾ ਤਕਰੀਬਨ ਆਪਣਾ ਸਾਰਾ ਕੰਮ ਨਿਬੜ ਚੁੱਕਿਆ ਹੈਗਾ ਤੇ ਬਾਕੀ ਫਿਟਿੰਗ ਦਾ ਕੰਮ ਰਹਿ ਗਿਆ ਆਪਣਾ ਇਕੱਲਾ। ਫਿਟਿੰਗ ਦਾ ਕੰਮ ਵੀ ਆਪਾਂ ਨਿਬੇੜ ਦੇਣਾ ਗਾ, ਪੰਜ ਤੋਂ ਚਾਰ ਦਿਨਾਂ ਦਾ ਬਸ ਨਿਬੇੜ ਦੇਣਾ ਆਪਾਂ। ਨਿੱਪਲ ਲੱਗ ਜੂਗਾ, ਜਾਲੀ ਲੱਗ ਜੂ, ਆਪਣੀ ਪੱਲੀ ਲੱਗ ਜੂਗੀ ਤੇ ਪੈਡ ਵਗੈਰਾ ਆਪਣੀ ਸਾਰੀ ਫਿੱਟ ਹੋ ਜੂਗੀ। ਤੇ ਸਾਰਾ ਸਿਸਟਮ ਕਰਕੇ ਫਿੱਟ। ਲਾਈਟ ਵਗੈਰਾ ਦਾ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਸੀ ਵੀ ਲਾਈਟ ਵਗੈਰਾ ਦੀ ਆਪਾਂ ਫਿਟਿੰਗ ਕਰ ਦਿੱਤੀ ਹੈ ਸਾਰੀ। ਤੇ ਆਹ ਦੇਖੋ ਜੀ, ਇਹ ਬਣਾਈ ਆ ਪੈੜ ਦੀ ਨਾਲੀ ਆਪਾਂ। ਇਹ ਪੈੜ ਦੀ ਨਾਲੀ ਬਣਾਈ ਆ, ਉੱਪਰ ਪੈੜ ਫਿੱਟ ਹੋ ਜਾਣੀ ਇਹਦੇ ਤੇ ਥੱਲੇ ਬਣਾ ਤੀ ਇਹਦੀ ਆਪਾਂ ਨਾਲੀ। ਤੇ ਵਧੀਆ ਨਾਲੀ ਬਣਾਈ ਆ ਚੌੜੀ, ਵੀ ਵਧੀਆ ਪਾਣੀ ਨੂੰ ਕੋਈ ਦਿੱਕਤ ਵਗੈਰਾ ਨਾ ਆਵੇ। ਤੇ ਆਹ ਬਣਾ ਦਿੱਤੀ ਇਹਦੀ ਖੇਲ। ਖੇਲ ਘੱਟੋ ਘੱਟ ਆਪਾਂ ਬਣਾਈ ਆ ਵੀ ਪੰਜ ਦਸ ਹਜ਼ਾਰ ਲੀਟਰ ਪਾਣੀ ਆਵੇ ਆਵੇ ਇਹ 'ਚ ਆਊਗਾ ਵੀ ਮੌਜ ਨਾਲ ਆਊਗਾ। ਦਿਖਾ ਦਿੰਦਾ ਤੁਹਾਨੂੰ ਦੂਰ ਕਰਕੇ, ਦੇਖੋ ਜੀ। ਬਾਕੀ ਇੱਧਰੋਂ ਵੀ ਦੇਖ ਲਓ, ਆਹ ਬੈਕ ਸਾਈਡ ਤੇ ਇੱਧਰਲੀ ਸਾਈਡ ਪੈੜ ਲੱਗਣੀ ਹੈ, ਇਹਦੀ ਖਾਲੀ ਬਣ ਚੁੱਕੀ ਹੈ ਤੇ ਇੱਧਰ ਪੈੜ ਲੱਗਣੀ ਹੈ ਬੈਕ ਸਾਈਡ ਤੇ। ਪੈੜ ਦੇ ਉੱਪਰ ਬਾਦਰਾ ਵੀ ਕਰਤਾ ਆਪਾਂ ਥੋੜ੍ਹਾ ਥੋੜ੍ਹਾ, ਤਾਂ ਕਿ ਛਾਂ ਰਹੇ, ਪੈੜ ਘੱਟ ਟਾਈਮ 'ਚ ਸੁੱਕੇ, ਵੀ ਵੱਧ ਟਾਈਮ ਗਿੱਲੀ ਰਹੇ ਪੈੜ। ਤੇ ਇੱਕ ਸਾਈਡ ਆਪਾਂ ਮਿੱਟੀ ਵਗੈਰਾ ਲਾਤੀ ਇੱਧਰ ਸਾਰਾ, ਤੇ ਫਾਰਮ ਦਾ ਜਿਹੜਾ ਮੇਨ ਰਾਹ ਆ ਗਿਆ ਤੇ ਉੱਧਰਲੀ ਸਾਈਡ ਆ ਗਿਆ। ਬਾਕੀ ਇਹ ਸੈਲਫ ਦੀ ਛੱਤ ਵਾਲਾ ਫਾਰਮ ਆ ਭਰਾ ਆਪਣਾ, ਤੇ ਬਾਂਸ ਵਾਲਾ ਆਪਣਾ ਦੂਸਰਾ ਚੱਲੀ ਜਾਂਦਾ ਗਾ। ਸਾਰੇ ਭਰਾਵਾਂ ਨੇ ਦੇਖਿਆ ਹੋਊ ਪਹਿਲਾਂ। ਤੇ ਕੋਈ ਵੀ ਅਪਡੇਟ ਦੀ ਜ਼ਰੂਰਤ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ ਤਾਂ ਸਾਨੂੰ ਦੱਸ ਦਿਆ ਕਰੋ, ਅਸੀਂ ਉਸ ਤਰ੍ਹਾਂ ਦੀ ਅਪਡੇਟ ਪਾ ਦਿਆ ਕਰਾਂਗੇ। ਤੇ ਫਾਰਮ ਦੇ ਤਿੰਨ ਗੇਟ ਲਾਏ ਆਪਾਂ, ਇੱਕ ਫਰੰਟ ਗੇਟ ਹੋ ਗਿਆ ਵੱਡਾ ਤੇ ਦੋ ਇਹ ਸਾਈਡ ਗੇਟ ਹੋ ਗਏ, ਦੋ ਇਹ ਸਾਈਡ ਗੇਟ ਹੋ ਗਏ ਜੀ ਆਪਣੇ, ਇਹ ਲਾ ਰੱਖਿਆ ਆਪਾਂ। ਬਾਕੀ ਥੋੜ੍ਹਾ ਮੋਟਾ ਕੰਮ ਰਹਿ ਗਿਆ, ਤਕਰੀਬਨ ਦਸ ਤੋਂ ਪੰਦਰਾਂ ਦਿਨਾਂ ਵਿੱਚ ਕੰਮ ਨਿਬੇੜ ਕੇ ਆਪਾਂ ਸਾਰਾ ਬੱਚਾ ਪਾ ਦੇਣਾ ਫਾਰਮ 'ਚ ਜਲਦ ਤੋਂ ਜਲਦ। ਤੇ ਕਲੀ ਦਾ ਕਰੀ ਜਾਂਦੇ ਹਾਂ, ਸਾਰੀ ਅਪਡੇਟ ਪਾਈ ਜਾਵਾਂਗੇ ਆਪਾਂ ਨਾਲ ਦੀ ਨਾਲ। ਦੇਖੋ ਕਲੀ ਨਾਲ ਦੁ ਦੁੱਗਣੀ ਦਹਿਸ਼ਤ ਬਣਦੀ ਆ ਫਾਰਮ ਦੀ। ਜੇ ਆਪਾਂ ਕਹੀਏ ਵੀ ਕਲੀ ਨਾ ਕਰੋ, ਵਿੱਚ ਭਰਾ ਕਹਿ ਦਿੰਦੇ ਆ, ਵਧੀਆ ਬਣਦਾ ਬਾਈ ਕਲੀ ਨਾਲ ਫਾਰਮ। ਕਲੀ ਵੱਧ ਤੋਂ ਵੱਧ ਵੀਰ ਕਰੋ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਕਲੀ ਦੇ ਵਿੱਚ ਵਿੱਚ ਕੀ ਚੀਜ਼ ਚੀਜ਼ ਪਾਈ ਹੈ। ਢੋਲ 'ਚ ਆਪਾਂ ਕਲੀ ਘੋਲ ਲੈਣੀ ਆ ਇਹ, ਤੇ ਇੱਕ ਗੱਟਾ ਕਲੀ ਦਾ ਤੇ ਇੱਕ ਪੈਕਟ ਵਿੱਚ ਡੀ ਡੀ ਐਲ ਦਾ ਪਾ ਕੇ ਬੁਰਸ਼ਾਂ ਨਾਲ ਸਾਰੇ ਫਾਰਮ 'ਚ ਕੇਰਾਂ ਘੁਮਾ ਦਿਓ। ਮੁੜ ਕੇ ਸਾਲ ਦੋ ਸਾਲ ਲੋੜ ਨਹੀਂ ਕੁਛ ਨਹੀਂ। ਸਾਰਾ ਦੋ ਤਿੰਨ ਕੁ ਹਜ਼ਾਰ ਰੁਪਏ ਦਾ ਪਰ ਤਿੰਨ ਕੁ ਹਜ਼ਾਰ ਦਾ ਪ੍ਰੋਜੈਕਟ ਹੈ ਇਹ। ਵਧੀਆ ਲਾਓ ਤੇ ਫਾਰਮ ਦੀ ਅੱਡੀ ਸ਼ਾਨ ਬਣਦੀ ਆ ਬਈ ਕਲੀ ਨਾਲ। ਡੂਢ ਸੌ ਵਾਲੀ ਕਲੀ ਕਰੀ ਆ ਬਈ ਅਸੀਂ, ਪੂਰੀ ਸਿਰੇ ਵਾਲੀ ਕਲੀ।
ਤਾਂ ਕਰਕੇ ਡੇਢ ਸੌ ਵਾਲੀ ਕਰੋ। ਡੇਢ ਸੌ ਵਾਲਾ ਗੱਟਾ ਕਰਿਆ ਜੀ ਅਸੀਂ, ਇੱਕ ਆਉਂਦਾ ਸੌ ਵਾਲਾ। ਤੇ ਸਿਰਾ ਬਣਾਈ ਜਾਂਦੇ ਆ ਕਹਿੰਦੇ ਮੁੰਡੇ ਫਾਰਮ ਨੂੰ। ਸਮਾਨ ਦੀ ਟਰਾਲੀ ਵਗੈਰਾ ਭਰੀ ਖੜੀ ਆ ਤੇ ਸਾਰਾ ਲਾਈਟ ਦਾ ਪ੍ਰੋਗਰਾਮ ਆ ਹੋਇਆ ਗਿਆ ਆਪਣਾ ਇਹ, ਤੇ ਪੈਨਲ ਫਿੱਟ ਕਰ ਦੇਣਾ ਆਪਾਂ ਥੱਲੇ ਵਾਲੀ ਸਾਈਡ।
ਇਹਦਾ ਹੌਲੀ ਹੌਲੀ ਹੱਥਾਂ ਨੂੰ ਦੇਖੀ ਕਿੰਨੀ ਚਿਰ
ਹਾਂ ਦੇ ਵੀ ਬੜੀ ਟਾਈਟ ਨਾ ਹੋਵੇ। ਇਹਦਾ ਪਾਣੀ ਥੋੜਾ ਹੈ।
ਆ ਮੱਦੀ ਬੌਸ ਆ ਗਿਆ ਜੀ। ਮੱਦੀ ਬੌਸ, ਕੀ ਕਹਿਣਾ ਚਾਹੇਗਾ ਫਾਰਮ ਬਾਰੇ ਤੂੰ?
ਓਕੇ ਆ ਜੀ।
ਓਕੇ ਆਈ ਜਮਾ?
ਜਮਾ।
ਤੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ, ਕੈ ਦਿਨਾਂ ਚ ਪਾ ਦਾਂਗੇ ਆਪਾਂ ਬੱਚਾ?
ਵਜਾਓ ਤੁਸੀਂ ਸੰਪਰਕ ਕਰਿਆ ਹੋ।
ਅਸੀਂ ਤਾਂ ਕਰਿਆ ਜੀ ਦਸ ਤੋਂ ਪੰਦਰਾਂ ਦਿਨਾਂ, ਪੰਦਰਾਂ ਦਿਨਾਂ ਵਿੱਚ ਪਾ ਦੇਣਾ।
ਠੀਕ ਹੈ, ਫਿਰ ਆ ਜਾਣਗੇ। ਕਿਹੜਾ ਕੰਪਨੀ?
ਕੰਪਨੀ ਸੰਪੂਰਨ ਆ ਜੀ।
ਪੂਰਨ।
ਹਾਂ, ਇਹ ਸੰਪੂਰਨ ਹੀ ਚਲਾਉਣਾ ਜੀ ਫਾਰਮ ਆਪਾਂ।
ਅੱਖੀਆਂ ਤੋਂ ਜਾਈ ਦੂਰ ਨਾ।
ਅੱਖੀਆਂ ਤੋਂ ਜਾਈ ਦੂਰ ਨਾ। ਕਹਿੰਦੇ ਆ ਸੰਪੂਰਨ, ਉਹ ਸੰਪੂਰਨ ਇਹ।
ਅੱਛਾ, ਉਹ ਸੰਪੂਰਨ। ਠੀਕ ਹੈ, ਠੀਕ ਹੈ, ਠੀਕ।
ਹਾਂ।
ਚਲ ਪਾਓ ਕਰਾਂ, ਕੁੜ ਕੁੜ ਤਾਂ ਹੋਵੇ।
ਕੁੜ ਕੁੜ ਕਰਾ ਦੇਣੀ ਆ ਕਹਿੰਦੇ ਪੰਦਰਾਂ ਵੀਹ ਦਿਨਾਂ ਚ।
ਠੀਕ ਹੈ, ਠੀਕ ਹੈ, ਚਲ ਵਧੀਆ। ਹਾਂ।
ਕਲੀ ਨਾਲ ਬਣਦੀ ਆ ਗੱਲ।
ਕਰੇ ਠੀਕ ਹੈ, ਇਹਦੇ ਨਾਲ ਉਹ ਨਹੀਂ ਰਹਿੰਦੀ, ਬਿਮਾਰੀ ਨਹੀਂ ਆਉਂਦੀ ਵਿੱਚ।
ਹੂੰ। ਬਿਮਾਰੀ ਨਹੀਂ ਆਉਂਦੀ ਤੇ ਇੱਕ ਲਾਈਟ ਲੂਟ ਵਧੀਆ ਬਣ ਜਾਂਦੀ ਆ।
ਹਾਂ। ਠੀਕ ਹੈ, ਠੀਕ ਹੈ। ਦਵਾਈ ਮੰਨ ਤੇ ਕਰਾਂਗੀ ਇਹ।
ਹਾਂ, ਦੀਵਾਲੀ ਹੋਈ ਮੰਨ ਕਰਾ।
ਹਾਂ, ਵੀ ਦਵਾਈ ਹੋਈ ਹੈ।
ਹਾਂ।
ਹੂੰ, ਇਹਦਾ ਵਾਇਰਸ ਆ ਨਾ, ਇਹ ਕੱਟਦੀ ਹੈ।
ਇਹ ਵਾਇਰਸ ਕੱਟਦੀ ਆ ਅਗਲੀ।
ਹੂੰ ਹੂੰ ਕੀਟਾਣੂ ਖਤਮ ਕਰਦੀ ਹੈ।
ਕੀਟਾਣੂ ਖਤਮ ਕਰਕੇ ਤੇ ਨਾਲੇ ਸ਼ੋਅ ਵੀ ਬਣਾਉਂਦੀ ਆ ਫਾਰਮ ਦੀ।
ਹੂੰ ਹੂੰ ਹੂੰ।
ਕਿੱਥੇ ਤੂੰ ਬਿਨਾਂ ਕਲੀ ਵਾਲਾ ਦੇਖ ਲੈ, ਕਿੱਥੇ ਕਲੀ ਵਾਲਾ ਦੇਖ ਲੈ।
ਫਰਕ ਹੈ, ਫਰਕ ਹੈ।
ਫਰਕ ਤਾਂ ਹੈਗਾ ਗਾ।
ਜਮਾ ਫਰਕ ਹੈ। ਚਲ ਪਾਓ ਬੱਚਾ।
ਬੱਚਾ ਪਾਉਂਦੇ ਆ ਜੀ ਜਲਦੀ ਤੋਂ ਜਲਦੀ ਆਪਾਂ।
ਠੀਕ ਹੈ।
ਕਰਾ ਦਈਏ ਸਮਾਨ ਸਮੂਨ ਫਿੱਟ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਦੇਖੋ ਜੀ, ਚੋਬਰ ਮਾਰੀ ਜਾਂਦਾ ਕਲੀ, ਕੱਲਾ ਰਹਿ ਗਿਆ ਕਹਿੰਦੇ। ਆਹ ਮੁੰਡੇ ਦੀ ਰਹਿ ਗਈ ਲਾਈਨ, ਅਸੀਂ ਨਿਬੇੜਦਾ ਜੀ ਆਪਦਾ ਕੰਮ। ਲਓ ਜੀ, ਸਾਰਾ ਫਾਰਮ ਕਰਤਾ ਕਲੀ, ਬਣ ਗਈ ਗੱਲ ਜਮਾ। ਹੁਣ ਹੁੰਦੀ ਆ ਕਹਿੰਦੇ ਮੁੰਡਿਆਂ ਦੀ ਰੂਹ ਖੁਸ਼ ਫਾਰਮ ਦੇਖ ਕੇ।
ਦੋ ਸੌ ਵਾਲੀ ਕਲੀ ਕਰੀ ਜੀ, ਸੌ ਵਾਲੀ।
ਦੂਰ ਸੌ ਵਾਲੀ ਕਲੀ ਕਰੀਏ ਜੀ, ਸੌ ਵਾਲੀ ਨਹੀਂ ਕਰੀ। ਆ ਇੱਕ ਪਹਿਲਾਂ ਸੜਤਾ ਮੁੰਡਿਆਂ ਨੇ, ਹਿੰਮਤ ਨਹੀਂ ਸੀ ਕਹਿੰਦੇ ਸਮਾਨ ਚੱਕਣ ਦੀ। ਕਿਸੇ ਸਮਾਨ ਚੱਕਿਆ ਫੇਰ ਕੱਲ ਨੂੰ ਆਵਾਂਗੇ ਸਪੈਸ਼ਲ ਜੀ, ਇੱਕ ਪਹਿਲਾਂ ਖਾਤਰ।
ਬਣ ਕੇ ਆਵਾਂਗੇ।
ਲਓ ਜੀ, ਓਕੇ ਰਿਪੋਰਟ ਹੋਇਆ ਕੰਮ ਜਾਵਾਂ। ਇਧਰੋਂ ਵੀ ਦਿਖਾ ਦਿੰਦੇ ਆ। ਤੇ ਸਾਰੇ ਭਰਾ ਫਾਰਮਾਂ ਨੂੰ ਕਲੀ ਜ਼ਰੂਰ ਮਾਰ ਕੇ ਰੱਖਿਆ ਕਰੋ। ਇੱਕ ਤਾਂ ਇਹਨਾਂ ਫਾਰਮ ਸੋਹਣਾ ਲੱਗਦਾ ਤੇ ਬਾਕੀ ਬਿਮਾਰੀ ਬਮੂਰੀ ਤੋਂ ਬਚਤ ਰਹਿੰਦੀ ਆ। ਦੇਖੋ ਜੀ, ਬਣ ਗਈ ਨਾ ਗੱਲ।
ਦੋ ਨਹੀਂ ਲੱਗੇ ਘੰਟੇ।
ਓਕੇ, ਦੋ ਘੰਟੇ ਨਹੀਂ ਲੱਗੇ ਸਾਰੇ। ਤੇ ਗੱਟੇ ਲੱਗੇ ਨੇ ਸਾਰੇ ਸਾਡੇ ਤੇ ਚਾਰ ਚਾਰ ਗੱਟੇ ਲੱਗੇ ਨੇ ਤੇ ਡੀਡੀਐਲ ਦੇ ਲੱਗੇ ਨੇ ਚਾਰ ਪੈਕਟ। ਚਾਰ ਬੰਦਿਆਂ ਨੇ ਕਰਤੀ ਦੋ ਘੰਟਿਆਂ 'ਚ ਕਲੀ ਸਾਰੇ ਫਾਰਮ ਨੂੰ। ਕੋਈ ਵੱਡਾ ਕੰਮ ਨਹੀਂ ਹੈਗਾ ਇਹ। ਸਾਰੇ ਭਰਾ ਜ਼ਰੂਰ ਕਰਕੇ ਰੱਖਿਆ ਕਰੋ ਕਲੀ ਕੁਲੀ। ਤੇ ਬਾਕੀ ਦੋ ਚਾਰ ਦਿਨਾਂ 'ਚ ਆਪਾਂ ਹੁਣ ਦੱਸਿਆ ਵੀ ਕੰਮ ਇਹਦਾ ਨਿਬੇੜ ਦੇਣਾ ਫਾਰਮ ਦਾ, ਬੱਚਾ ਪਾ ਦੇਣਾ ਪੰਦਰਾਂ ਦਿਨ ਵਿੱਚ।
ਬਾਕੀ ਕੱਲੀ ਕੱਲੀ ਅਪਡੇਟ ਦੇਈ ਜਾਵਾਂਗੇ ਤੁਹਾਨੂੰ ਟਾਈਮ ਟੂ ਟਾਈਮ, ਜਿਉਂ ਜਿਉਂ ਕੰਮ ਚੱਲੀ ਜਾਊਗਾ।
ਟਾਈਮ ਟੂ ਟਾਈਮ ਦੇਈ ਜਾਊਗੀ।
ਤੇ ਠੀਕ ਆ, ਸਾਰੇ ਭਰਾਵਾਂ ਨੂੰ ਅੱਜ ਲਈ ਇੰਨੀ ਵੀਡੀਓ ਕਾਫੀ ਆ।